ਕੀਮਤੀ ਨਗਿਨੇ ਜੋ ਸੰਭਾਲੇ ਹੋਏ ਸੀ ਦੁੱਧ ਮੱਖਣਾ ਦੇ ਨਾਲ ਪਾਲੇ ਹੋਏ ਸੀ ਕੀਮਤੀ ਨਗਿਨੇ ਜੋ ਸੰਭਾਲੇ ਹੋਏ ਸੀ ਦੁੱਧ ਮੱਖਣਾ ਦੇ ਨਾਲ ਪਾਲੇ ਹੋਏ ਸੀ ਹੋ ਗਏ ਕਿਹੜੀ ਦੁਨੀਆ ਚ ਲੀਨ ਗਬਰੂ ਨਸ਼ਿਆ ਨੇ ਪੱਟ ਦੇਸ਼ੋ ਕੀ ਮਗਰੂ ਹੋ ਗਏ ਕਿਹੜੀ ਦੁਨੀਆ ਚ ਲੀਨ ਗਬਰੂ ਨਸ਼ਿਆ ਨੇ ਪੱਟ ਦੇਸ਼ੋ ਕੀ ਮਗਰੂ ਮੇਲੀ ਅੱਖ ਨਾਲ ਤੀਆਂ ਪਹਿਣਾ ਦੇਖਦੇ ਮਾਮਾ ਦबिया ਨੂੰ ਨਾ ਮੱਥੇ ਦੇਖਦੇ ਮੇਲੀ ਅਕ ਨਾਲ ਤੀਆਂ ਪਹਿਣਾ ਦੇਖਦੇ ਮਾਮਾ ਦਾ ਤੀਆਂ ਨੂੰ ਨਾ ਮਥੇ ਦੇਖਦੇ ਚਰਿੱਤਰ ਤੋਂ ਹੋ ਗਏ ਹੁਣ ਹੀਣ ਕਬਰੂ ਨਸ਼ੀਆਂ ਨੇ ਪੜਦੇ ਤੇ ਸ਼ੋਕੀਨ ਕਬਰੂ ਚਰਿੱਤਰ ਤੋਂ ਹੋ ਗਏ ਹੁਣ ਹੀਣ ਕਬਰੂ ਸ਼ਿਆਮੇ ਪੱਟ ਤੇ ਸ਼ੋਕੀਂ ਮੰਗ ਪਰੂ ਬਾਪੂ ਅਧੀ ਰਾਤ ਕੇਤ ਫੀਰੇ ਠਰਦਾ ਕਸੇ ਲਿੜੀ પાਕੇ ਗੁਜਾਰੇ ਕਰਦਾ ਬਾਪੂ ਅਧੀ ਰਾਤ ਕੇਤ ਫੀਰੇ ਠਰਦਾ ਕਸੇ ਲਿੜੀ પાਕੇ ਗੁਜਾਰੇ ਕਰਦਾ ਨਿਤ ਨਵੇਂ ਬਦਲੇ ਜੀ ਨਗਰੂ ਨਸ਼ੀਆਂ ਨੇ ਪੱਟ ਤੇ ਸ਼ਕੀ ਨਗਰੂ ਨਿੱਤ ਨਵੇਂ ਬਦਲੇ ਜੀ ਨਗਰੂ ਨਸ਼ੀਆਂ ਨੇ ਪੱਟ ਤੇ ਸ਼ਕੀ ਨਗਰੂ ਚਿੱਤਾ ਸੁਮੇਕਤੇ ਆਫੀ ਮਸ਼ਕਦੇ ਹੱਥਾਂ ਵਿੱਚ ਮਹਿੰਗੇ ਨੇ ਮੋਬਾਈਲ ਰੱਖਦੇ ਸਟਾਸ ਮੈਂਕਦੇ ਅਫੀਮ ਸ਼ੱਕਦੇ ਹੱਥਾਂ ਵਿੱਚ ਮਹਿੰਗੇ ਨੇ ਮੋਬਾਈਲ ਰੱਖਦੇ ਕਰਦੇ ਨੇ ਜੁਰਮ سنگੀ ਨਗਾਬਰੂ ਮਸ਼ਿਆਨੇ ਪਟ ਦੇਸ਼ੋ ਕੀ ਨਗਾਬਰੂ ਕਰਦੇ ਨੇ ਜੁਰਮ سنگੀ ਨਗਾਬਰੂ ਮਸ਼ਿਆਨੇ ਪਟ ਦੇਸ਼ੋ ਕੀ ਨਗਾਬਰੂ ਦੱਕਾ ਤੋੜ ਕੇ ਨਾ ਸਾਰਾ ਦਿਨ ਦੂਰਾ ਕਰਨਾ ਸ਼ੋਕਨ ਬਾਬਾ ਵਾਲਾ ਪੂਰਾ ਕਰਨਾ ਦੱਕਾ ਤੋੜ ਕੇ ਨਾ ਸਾਰਾ ਦਿਨ ਦੂਰਾ ਕਰਨਾ ਸ਼ੋਕਨ ਬਾਬਾ ਵਾਲਾ ਪੂਰਾ ਕਰਨਾ ਥੇਕੇ ਉੱਤੇ ਦੇ ਦਿੰਦੇ ਜਮੀਨ ਗਬਰੂ ਨਸ਼ਿਆਂ ਨੇ ਪਟ ਤੇ ਸ਼ੌਕੀਨ ਗਬਰੂ ਠੇਕੇ ਉੱਤੇ ਦੇ ਦਿੰਦੇ ਜ਼ਮੀਨ ਗਬਰੂ ਨਸ਼ਿਆਂ ਨੇ ਪਟ ਤੇ ਸ਼ੌਕੀਨ ਗਬਰੂ ਪਰ ਵਾਸੀਆਂ ਨੂੰ ਸਾਂਭ ਤੇ ਉਜਾਰ ਸੰਦ ਵੇ ਦੁੱਧ ਮੱਖਣਾ ਨੂੰ ਛੱਡ ਗੀ ਜੇ ਖਾਣ ਗੰਦ ਵੇ ਪਰ ਵਸੀਆਂ ਨੂੰ ਸਾੰਭਤੇ ਉਜਾਰ ਸੰਦਵੇਂ ਦੁੱਧ ਮੱਖਣਾ ਨੂੰ ਛੱਡੇ ਕੀ ਚੇਖਣ ਗੰਧਵੇ ਇਹੋ ਬਣ ਗਈਏ ਰੋਜ਼ ਦੀ ਰੋਟੀ ਨਗਭਰੂ ਨਸ਼ਿਆਂ ਨੇ ਪਟੇ ਤੇਸ਼ੋ ਕੀ ਨਗਭਰੂ ਇਹੋ ਬਣ ਗਈਏ ਰੋਜ਼ ਦੀ ਰੋਟੀ ਨਗਭਰੂ ਮਸ਼ੀਆਮੇ ਪਟ ਦੇਸ਼ੋ ਕੀ ਬਗਰੂ ਮਸ਼ੀਆਮੇ ਪਟ ਦੇਸ਼ੋ ਕੀ ਬਗਰੂ